ਪੰਜਾਬੀ ਸ਼ਾਇਰ ਸੁਰਜੀਤ ਪਾਤਰ ਜੀ ਦੀ ਇੱਕ ਕਵਿਤਾ ਯਾਦ ਆ ਰਹੀ ਹੈ। ਉਹਦੀ ਕਵਿਤਾ ਹੈ ਖਤ ਦੀ ਉਡੀਕ। ਕਹਿੰਦਾ, ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਇਸ ਨਗਰੀ ਤੇਰਾ ਜੀ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ ਸਿਖਰ ਦੁਪਹਿਰੇ ਰਹਿੰਦੀ ਏ। ਇੱਕ ਖਤ ਆਵੇ ਧੁੱਪ ਦਾ ਲਿਖਿਆ, ਇੱਕ ਖਤ ਆਵੇ ਧੁੱਪ ਦਾ ਲਿਖਿਆ, ਮਹਿੰਦੀ ਰੰਗੇ ਪੰਨੇ ਤੇ, ਤੇਰੇ ਵਿਹੜੇ ਬੂਟਾ ਬਣ ਕੇ ਉੱਗ ਜਾਵਾਂ ਜੇ ਮੰਨੇ ਤੇ। ਇੱਕ ਖਤ ਆਵੇ ਜਿਸ ਵਿੱਚ ਹੋਵੇ, ਇੱਕ ਖਤ ਆਵੇ ਜਿਸ ਤੇ ਹੋਵੇ ਤੇਰੇ ਨਾਂ ਇਤਿਹਾਸ ਦਾ ਬੋਲ, ਤੇਰੀ ਰਚਨਾ ਦੀ ਵਡਿਆਈ, ਤੂੰ ਤੇ ਪੀਲੂ ਕੋਲੋਂ ਕੋਲ। ਇੱਕ ਖਤ ਆਵੇ ਮਾਂ ਜਾਈ ਦਾ, ਬਾਝ ਵਿਯੋਗਣ ਉੱਤੇ ਵੀ, ਵੀਰਾ ਪੱਤ ਸ਼ਰੀਂਹ ਦੇ ਬੱਝ ਗਏ ਮੇਰੇ ਬੂਹੇ ਉੱਤੇ ਵੀ। ਇਹ ਖਤ ਆਵਣਗੇ ਤਾਂ ਆਖਰ ਲਿਖ ਲਿਖ ਲੋਕੀ ਆਵਣਗੇ, ਤੇਰੇ ਚਾਹੇ ਖਤ ਨੇ ਪਰ ਹੋਰ ਕਿਸੇ ਘਰ ਆਵਣਗੇ। ਪਰ ਤੂੰ ਆਸ ਨਾ ਛੱਡੀਂ, ਪਰ ਤੂੰ ਆਸ ਨਾ ਛੱਡੀਂ, ਆਖਰ ਤੈਨੂੰ ਵੀ ਖਤ ਆਵੇਗਾ, ਤੇਰਾ ਲੱਗਦਾ ਕੋਈ ਤਾਂ ਆਖਰ ਤੈਨੂੰ ਵੀ ਖਤ ਪਾਵੇਗਾ। ਪਰ ਤੂੰ ਆਸ ਨਾ ਛੱਡੀਂ, ਆਖਰ ਤੈਨੂੰ ਵੀ ਖਤ ਆਵੇਗਾ, ਤੇਰਾ ਲੱਗਦਾ ਕੋਈ ਤਾਂ ਆਖਰ ਲਿਖ ਲਿਖ ਚਿੱਠੀਆਂ ਪਾਵੇਗਾ। ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ, ਪੁੱਤਰਾ ਇਉਂ ਨਹੀਂ ਭੁੱਲ ਜਾਈਦਾ ਜਿਹਦੀ ਕੁੱਖੋਂ ਜੰਮੀ ਦਾ। ਖੜਾ ਖੜੋਤਾ ਹਾਲ ਤਾਂ ਪੁੱਛ ਜਾ, ਬੁੱਢੀ ਜਾਨ ਨਿਕੰਮੀ ਦਾ, ਉਮਰਾਂ ਵਾਂਗੂ ਅੰਤ ਨਹੀਂ ਹੁੰਦਾ ਕਿਤੇ ਉਦਾਸੀ ਲੰਮੀ ਦਾ। ਖਤ ਆਵੇਗਾ ਬਹੁਤ ਕਵੇਲੇ, ਖਤ ਆਵੇਗਾ ਬਹੁਤ ਕਵੇਲੇ, ਧਰਤੀਓਂ ਲੰਮੀ ਛਾਂ ਦਾ ਖਤ, ਚੁੱਪ ਦੇ ਸਫ਼ਿਆਂ ਉੱਤੇ ਲਿਖਿਆ, ਉਜੜੀ ਸੁੰਨ ਸਰਾਂ ਦਾ ਖਤ, ਇੱਕ ਬੇਨਕਸ਼ ਖਲਾ ਦਾ ਲਿਖਿਆ, ਤੇਰੇ ਅਸਲੀ ਨਾਂ ਦਾ ਖਤ। ਲੋਕੀ ਕਹਿਣਗੇ ਕਬਰ ਦਾ ਖਤ ਹੈ, ਤੂੰ ਆਖੇਂਗਾ ਮਾਂ ਦਾ ਖਤ। ਖਤ ਆਵੇਗਾ ਬਹੁਤ ਕਵੇਲੇ, ਧਰਤੀਓਂ ਲੰਮੀ ਛਾਂ ਦਾ ਖਤ, ਚੁੱਪ ਦੇ ਸਫ਼ਿਆਂ ਉੱਤੇ ਲਿਖਿਆ, ਉਜੜੀ ਸੁੰਨ ਸਰਾਂ ਦਾ ਖਤ, ਇੱਕ ਬੇਨਕਸ਼ ਖਲਾ ਦਾ ਲਿਖਿਆ, ਤੇਰੇ ਅਸਲੀ ਨਾਂ ਦਾ ਖਤ। ਲੋਕੀ ਕਹਿਣਗੇ ਕਬਰ ਦਾ ਖਤ ਹੈ, ਤੂੰ ਆਖੇਂਗਾ ਮਾਂ ਦਾ ਖਤ। ਖਤ ਖੁੱਲ੍ਹੇਗਾ, ਖਤ ਖੁੱਲ੍ਹੇਗਾ, ਖਤ ਵਿੱਚੋਂ ਇੱਕ ਹੱਥ ਉੱਠੇਗਾ ਸ਼ਾਮ ਜਿਹਾ, ਤੇਰੇ ਪਿੰਜਰ ਨੂੰ ਫੋਲੇਗਾ ਬੇਕਿਰਕਾ ਬੇਰਾਮ ਜਿਹਾ, ਤੇਰੇ ਅੰਦਰੋਂ ਪੰਛੀ ਉੱਡ ਉੱਡ ਭਰ ਜਾਊ ਅਸਮਾਨ ਜਿਹਾ, ਪਰ ਉਸ ਤਪਦੀ ਰੂਹ ਨੂੰ ਫਿਰ ਤਾਂ ਆ ਜਾਊ ਆਰਾਮ ਜਿਹਾ।
ਉਸ ਤੋਂ ਮਗਰੋਂ ਨਾ ਕੋਈ ਨਗਰੀ, ਨਾ ਕੋਈ ਸੰਝ ਸਵੇਰਾ ਹੈ, ਨਾ ਕੋਈ ਫੇਰ ਉਡੀਕ ਖਤਾਂ ਦੀ, ਨਾ ਕੋਈ ਤੂੰ ਨਾ ਤੇਰਾ ਹੈ, ਨਾ ਕੋਈ ਫੇਰ ਉਡੀਕ ਖਤਾਂ ਦੀ, ਨਾ ਕੋਈ ਤੂੰ ਨਾ ਤੇਰਾ ਹੈ। ਇਸ ਨਗਰੀ ਤੇਰਾ ਜੀਅ ਨਹੀਂ ਲੱਗਦਾ, ਇੱਕ ਚੜ੍ਹਦੀ ਇੱਕ ਲਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ, ਸਿਖਰ ਦੁਪਹਿਰੇ ਰਹਿੰਦੀ ਏ, ਤੈਨੂੰ ਰੋਜ਼ ਉਡੀਕ ਖਤਾਂ ਦੀ, ਸਿਖਰ ਦੁਪਹਿਰੇ ਰਹਿੰਦੀ ਏ।